ਪੂਰੇ ਪੰਜਾਬ ਦੀ ਯਾਤਰਾ ਕਰਕੇ ਆਏ ਨੌਜਵਾਨ ਸਤਵਿੰਦਰ ਸਿੰਘ ਅਤੇ ਇਨਸਾਨ ਖਾਨ ਨੂੰ ਗੁਰਦੁਆਰਾ ਪਾਤਸ਼ਾਹੀ ਛੇਵੀਂ ਮਹਿਲ ਕਲਾਂ ਵਿਖੇ ਪਹੁੰਚਣ ਤੇ ਗੁਰਦੁਆਰੇ ਦੇ ਪ੍ਰਧਾਨ ਬਾਬਾ ਸ਼ੇਰ ਸਿੰਘ ਖਾਲਸਾ, ਮਾਰਕੀਟ ਕਮੇਟੀ ਮਹਿਲ ਕਲਾਂ ਦੇ ਪ੍ਰਧਾਨ ਗਗਨ ਸਰਾਂ, ਸਾਂਝੀ ਸਾਈਕਲ ਯਾਤਰਾ ਮਹਿਲ ਕਲਾਂ ਦੇ ਆਗੂ ਜਗਦੀਸ਼ ਸਿੰਘ ਪੰਨੂ ਦੀ ਅਗਵਾਈ ਹੇਠ ਦੋਵੇਂ ਨੌਜਵਾਨਾਂ ਦਾ ਸਨਮਾਨਿਤ ਕੀਤਾ ਗਿਆ। ਇਸ ਮੌਕੇ ਉਹਨਾਂ ਕਿਹਾ ਕਿ ਇਹ ਦੋ ਨੌਜਵਾਨਾਂ ਤੇ ਸਾਨੂੰ ਮਾਣ ਮਹਿਸੂਸ ਹੁੰਦਾ, ਜਿਨ੍ਹਾਂ ਵੱਲੋਂ ਪੰਜਾਬ ਦੇ ਸਾਰੇ ਇਤਿਹਾਸਕ ਗੁਰੂ ਘਰਾਂ ਦੇ ਦਰਸ਼ਨ ਕਰਕੇ ਅੱਜ ਇਹ ਮਹਿਲ ਕਲਾਂ ਵਿੱਚ ਵਾਪਸ ਆਏ ਨੇ। ਅੱਜ ਉਹਨਾਂ ਨੂੰ ਇੱਥੇ ਸਨਮਾਨਿਤ ਕੀਤਾ ਗਿਆ। ਮਹਿਲ ਕਲਾਂ ਤੋਂ ਪ੍ਰਦੀਪ ਸਿੰਘ ਲੋਹਗੜ੍ਹ ਦੀ ਰਿਪੋਰਟ।
ਹਾਂਜੀ ਪ੍ਰਧਾਨ ਜੀ, ਅੱਜ ਕੀ ਪ੍ਰੋਗਰਾਮ ਸੀ?
ਅੱਜ ਅਸੀਂ ਮਹਿਲ ਕਲਾਂ ਮਾਰਕੀਟ ਵੱਲੋਂ, ਬਾਬਾ ਜੀ ਖੜ੍ਹੇ ਨੇ ਸ਼ੇਰ ਸਿੰਘ ਜੀ ਅਤੇ ਸਾਡੇ ਯੂਨੀਅਨ ਦੇ ਪ੍ਰਧਾਨ ਜੀ ਖੜ੍ਹੇ ਨੇ ਮਾਸਟਰ ਜੀ, ਅਸੀਂ ਸਾਰੇ ਬਹੁਤ ਖੁਸ਼ੀ ਮਹਿਸੂਸ ਅਤੇ ਮਾਣ ਮਹਿਸੂਸ ਕਰ ਰਹੇ ਹਾਂ ਵੀ ਸਾਡੇ ਦੋ ਨੌਜਵਾਨ ਸਤਵਿੰਦਰ ਸਿੰਘ ਅਤੇ ਨਿਸਾਰ ਖਾਨ, ਇਹ ਦੋਨੋਂ ਨੌਜਵਾਨ ਸਤਾਈ ਦਿਨਾਂ ਸਤਾਈ ਅਠਾਈ ਦਿਨਾਂ ਦੇ ਵਿੱਚ ਪੂਰੇ ਪੰਜਾਬ ਦੇ ਇਤਿਹਾਸਕ ਗੁਰਦੁਆਰਾ ਸਾਹਿਬਾਨਾਂ ਦੇ ਦਰਸ਼ਨ ਕਰਕੇ, ਮਤਲਬ ਸਾਈਕਲ ਦਾ ਟੂਰ ਸਾਰੇ ਪੰਜਾਬ ਦਾ, ਸਾਰੇ ਜ਼ਿਲ੍ਹਿਆਂ ਦਾ ਕਰਕੇ ਇਹ ਸਤਾਈ ਦਿਨਾਂ ਬਾਅਦ ਅੱਜ ਮਹਿਲ ਕਲਾਂ ਚੜ੍ਹਦੀ ਕਲਾ ਦੇ ਵਿੱਚ ਪਹੁੰਚੇ ਨੇ। ਸੋ ਬਹੁਤ ਜ਼ਿਆਦਾ ਮਾਣ ਮਹਿਸੂਸ ਹੁੰਦਾ ਵੀ ਜਿੱਥੇ ਸਾਨੂੰ ਕਿਹਾ ਜਾਂਦਾ ਕਿ ਪੰਜਾਬ ਦੇ ਮੁੰਡੇ ਨਸ਼ੇ ਦੇ ਵਿੱਚ ਗਰਕ ਗਏ ਜੀ, ਪੰਜਾਬ ਦੇ ਮੁੰਡੇ ਵਿਹਲੜ ਨੇ ਜੀ, ਮੋਬਾਈਲਾਂ 'ਤੇ ਲੱਗੇ ਹੋਏ ਆ, ਉੱਥੇ ਹੀ ਇਹੋ ਜਿਹੇ ਨੌਜਵਾਨ ਨੇ ਜਿਹੜੇ ਉਹ ਮਤਲਬ ਇੱਕ ਮਿਸਾਲ ਪੈਦਾ ਕਰਦੇ ਨੇ ਬਈ ਹਾਲੇ ਵੀ ਪੰਜਾਬ ਦੀ ਜਵਾਨੀ ਦੇ ਵਿੱਚ ਉਨਾ ਹੀ ਜੋਸ਼ ਹੈ, ਸਿਰਫ ਇੱਕ ਜਗਾਉਣ ਦੀ ਲੋੜ ਆ। ਸੋ ਇਹੋ ਜਿਹੇ ਤਰੀਕਿਆਂ ਦੇ ਨਾਲ ਜਿਹੜੀ ਜਵਾਨੀ ਨੂੰ ਜਗਾਉਣ ਦਾ ਮੇਰੇ ਹਿਸਾਬ ਨਾਲ ਸਾਧਨ ਬਣਦਾ। ਸੋ ਅਸੀਂ ਬਹੁਤ ਮਾਣ ਮਹਿਸੂਸ ਕਰਦੇ ਹਾਂ, ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹਾਂ ਕਿ ਇਸੇ ਤਰ੍ਹਾਂ ਸਾਡੀ ਜਵਾਨੀ ਨੂੰ ਚੜ੍ਹਦੀ ਕਲਾ 'ਚ ਰੱਖੇ। ਇਹ ਨੌਜਵਾਨ ਇੱਦੂ ਬਾਅਦ ਕੋਈ ਹੋਰ ਇੱਦੂ ਵੀ ਵੱਡੀ ਮਿਸਾਲ ਪੈਦਾ ਕਰਨ, ਇਹੀ ਅਰਦਾਸ ਕਰਦੇ ਹਾਂ। ਸਾਰਿਆਂ ਦਾ ਧੰਨਵਾਦ ਕਰਦੇ ਹਾਂ ਅਤੇ ਸੱਜਣਾਂ ਦਾ ਪਹੁੰਚਣ 'ਤੇ, ਜਿਨ੍ਹਾਂ ਨੇ ਇਹਨਾਂ ਦਾ ਮਾਣ ਸਨਮਾਨ ਵੀ ਕੀਤਾ ਸੀ ਗੁਰੂ ਗੁਰਦੁਆਰਾ ਸਾਹਿਬ, ਅਤੇ ਅੱਗੇ ਵੀ ਅਰਦਾਸ ਕਰਦੇ ਹਾਂ ਵੀ ਇਹ ਇਸੇ ਤਰ੍ਹਾਂ ਜਿਹੜਾ ਵੱਡੀ ਮਿਸਾਲ ਇੱਦੂ ਵੀ ਜ਼ਿਆਦਾ ਵੱਡੀ ਕਾਇਮ ਕਰਨਗੇ।
ਨੌਜਵਾਨ ਪਨੀਰੀ ਨੂੰ ਕੀ ਕਹਿਣਾ ਚਾਹੁੰਦੇ ਹੋ?
ਨੌਜਵਾਨ ਪਨੀਰੀ ਨੂੰ ਅਸੀਂ ਡੇਲੀ ਇਹੀ ਮੈਸੇਜ ਦਿੰਦੇ ਹਾਂ ਤਰ ਹਰੇਕ ਤਰੀਕੇ ਨਾਲ ਵੀ ਗਰਾਊਂਡਾਂ ਦੇ ਨਾਲ ਜੁੜੋ, ਸਾਈਕਲਾਂ ਦੇ ਨਾਲ ਜੁੜੋ, ਖੇਡਾਂ ਨਾਲ ਜੁੜੋ, ਜਿੰਮ ਨਾਲ ਜੁੜੋ, ਜਿਹੜੇ ਮਰਜ਼ੀ ਤਰੀਕੇ ਨਾਲ। ਮਤਲਬ ਇਹ ਆ ਵੀ ਸਰੀਰ ਦੀ ਫਿਟਨੈਸ, ਮੋਬਾਈਲਾਂ ਤੋਂ ਦੂਰ, ਨਸ਼ਿਆਂ ਤੋਂ ਦੂਰ, ਕਿਸੇ ਵੀ ਤਰੀਕੇ ਨਾਲ ਕਰਿਆ ਜਾ ਸਕਦਾ, ਗਰਾਊਂਡ ਦੇ ਜ਼ਰੀਏ, ਸਾਈਕਲ ਦੇ ਜ਼ਰੀਏ, ਜਿੰਮ ਦੇ ਜ਼ਰੀਏ। ਤਾਂ ਆਪਾਂ ਉਹਦੇ ਲਈ ਆਪਾਂ ਲਗਾਤਾਰ ਇਹ ਉਪਰਾਲੇ ਕਰਦੇ ਰਹਾਂਗੇ। ਨੌਜਵਾਨਾਂ ਨੂੰ ਇਹੀ ਕਹਿੰਦੇ ਆ ਵੀ ਇਹਨਾਂ ਮੁੰਡਿਆਂ ਵੱਲ ਦੇਖੋ, ਅਤੇ ਇੱਕ ਤਾਂ ਤੇਲ ਦੀ ਬੱਚਤ ਆ ਜੇ ਆਪਾਂ ਸਾਈਕਲ ਦੀ ਜ਼ਿਆਦਾ ਵਰਤੋਂ ਕਰਾਂਗੇ, ਦੂਜੀ ਇਹ ਆ ਵੀ ਆਪਣਾ ਜਿਹੜਾ ਸਰੀਰ ਆ ਉਹ ਫਿੱਟ ਰਹੂਗਾ। ਸੋ ਮੈਂ ਸੋਚਦਾ ਵੀ ਇਹ ਇਹੋ ਜਿਹੇ ਉਪਰਾਲਿਆਂ ਦੇ ਨਾਲ ਆਪਾਂ ਨੌਜਵਾਨੀ ਨੂੰ ਜਿਹੜਾ ਮਾੜੇ ਕੰਮ ਨੇ ਉਹਨਾਂ ਵੱਲੋਂ ਆਪਾਂ ਦੂਰ ਕਰ ਸਕਦੇ ਹਾਂ।
ਹਾਂਜੀ ਵੀਰ ਜੀ, ਇਹ ਜਿਹੜੀ ਯਾਤਰਾ ਸ਼ੁਰੂ ਕਿੱਥੋਂ ਕਿੱਥੋਂ ਕੀਤੀ ਸੀ ਤੇ ਕਿਹੜੇ ਕਿਹੜੇ ਜਗ੍ਹਾ ਤੇ ਜਾ ਕੇ ਆਏ ਹੋ?
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਂ ਹੈਗਾ ਜੀ ਸਤਵਿੰਦਰ ਸਿੰਘ ਅਤੇ ਪਿੰਡ ਮੇਰਾ ਖਾਲਸਾ ਅਤੇ ਮੇਰੇ ਸਾਥੀ ਦਾ ਨਾਂ ਹੈਗਾ ਜੀ ਨਿਸਾਰ ਖਾਨ ਅਤੇ ਅਸੀਂ ਇਕੱਠੇ ਪੜ੍ਹੇ ਹਾਂ। ਇਹਨਾਂ ਦਾ ਪਿੰਡ ਹੈਗਾ ਗੰਗੋਰਾ ਅਤੇ ਅਸੀਂ ਸੱਤ ਜੁਲਾਈ ਨੂੰ ਯਾਤਰਾ ਸ਼ੁਰੂ ਕੀਤੀ ਸੀਗੀ ਜੀ ਪੰਜਾਬ ਦੇ ਤਿੰਨਾਂ ਤਖਤਾਂ ਦੀ। ਪਹਿਲਾਂ ਅਸੀਂ ਮੇਨ ਤਿੰਨ ਤਖਤ ਹੀ ਮਿਣੇ ਸੀਗੇ ਅਤੇ ਬਾਕੀ ਅਸੀਂ ਆਸ-ਪਾਸ ਸਾਰੇ ਅਨੰਦਪੁਰ ਸਾਹਿਬ ਤੋਂ ਹੁੰਦੇ ਹੋਏ ਫਰੀਦਕੋਟ, ਫਿਰੋਜ਼ਪੁਰ, ਡੇਰਾ ਬਾਬਾ ਨਾਨਕ, ਮੁਕਤਸਰ ਸਾਹਿਬ, ਸੁਲਤਾਨਪੁਰ ਲੋਧੀ ਅਤੇ ਜਿੰਨੇ ਵੀ ਸਾਨੂੰ ਧਾਰਮਿਕ ਸਥਾਨ ਪਤਾ ਸੀ, ਚਾਹੇ ਕਿਸੇ ਵੀ ਧਰਮ ਦਾ ਹੋਵੇ, ਅਤੇ ਉੱਥੇ ਅਸੀਂ ਸਾਰਿਆਂ 'ਤੇ ਜਿਹੜੀ ਯਾਤਰਾ ਕਰਕੇ ਆਏ ਹਾਂ। ਅਤੇ ਬਾਕੀ ਸਾਨੂੰ ਰਸਤੇ ਦੇ ਵਿੱਚ ਬਹੁਤੇ ਐਸੇ ਲੋਕ ਵੀ ਮਿਲੇ ਨੇ ਜਿਨ੍ਹਾਂ ਨੇ ਸਾਡੀ ਬਹੁਤ ਸੇਵਾ ਕੀਤੀ ਆ ਅਤੇ ਬਹੁਤੇ ਲੋਕ ਐਸੇ ਵੀ ਮਿਲੇ ਨੇ ਜਿਨ੍ਹਾਂ ਨੇ ਸਾਨੂੰ ਬਹੁਤ ਕੁਝ ਖਵਾਇਆ ਵੀ ਆ ਅਤੇ ਸੇਵਾ ਵੀ ਕੀਤੀ ਅਤੇ ਉਹਨਾਂ ਨੇ ਪੈਸੇ ਵੀ ਨਹੀਂ ਲਏ।
ਠੀਕ ਹੈ।